ਆ ਗਏ ਜੀ।
ਆ ਕੁਰਸੀ ਅੱਗੇ ਕਰੀ ਯਾਰ ਬਈ,
ਲਾਈਟਾਂ ਪਾਉਣੀਆਂ ਨੇ।
ਪੂਰਾ ਨਾ ਕਰੋ ਜੀ, ਰਸਤਾ।
ਹਾਂਜੀ ਸਰ, ਅਸੀਂ ਗੁਰਮੇਜ ਸਿੰਘ ਮਾਨ ਸਿੰਘ, ਗੁਰਮੇਜ ਸਿੰਘ ਮਾਨ ਸਿੰਘ ਆਇਆ ਨਹੀਂ ਆਇਆ ਜੀ। ਤੇ ਨਾਮ ਬੋਲਿਓ, ਆ ਜਾਓ ਇੱਧਰ। ਮਹਿੰਦਰ ਕੌਰ ਜੋਗਿੰਦਰ ਸਿੰਘ, ਮਹਿੰਦਰ ਕੌਰ ਜੋਗਿੰਦਰ ਸਿੰਘ, ਕਿਸ਼ਨਗੜ੍ਹ ਝੁੰਗੀਆਂ।
ਐਮਐਲਏ ਸਾਹਿਬ, ਅੱਜ ਦੇ ਸੰਗਤ ਦਰਸ਼ਨ ਦੇ ਸੰਬੰਧ ਵਿੱਚ ਪੱਕੇ ਮਕਾਨਾਂ ਦੇ ਕਿੰਨੇ ਕੁ ਅੱਜ ਜਿਹੜੇ ਆ ਕਾ ਵੰਡੇ ਗਏ ਨੇ ਜੀ?
ਚਾਲੀਆਂ ਪਿੰਡਾਂ ਦੇ ਮਕਾ ਆਏ ਸੀ ਮਕਾਨ ਦੋ ਸੌ ਸਤਾਨਵੇਂ, ਇੱਥੇ ਵੰਡ ਕੇ ਆਇਆ। ਇੱਕ ਸੌ ਪੰਜ ਅਸੀਂ ਸਨੌਰ ਵੰਡ ਕੇ ਆਏ ਹਾਂ।
ਹਾਂਜੀ।
ਤੇ ਤਕਰੀਬਨ ਲੜੀਵਾਰ ਲੜੀ ਜਿਹੜੇ ਬਾਕੀ ਵੀ ਰਹਿੰਦੇ ਆ, ਉਹ ਵੀ ਜਿਤਨਾ ਜਿਤਨਾ ਆਈ ਜਾਣਗੇ, ਉਤਨਾ ਉਤਨਾ ਅਸੀਂ ਲੋਕਾਂ ਨੂੰ ਸਾਰੇ ਮਕਾਨਾਂ ਦੇ ਉਹ ਵੰਡ ਦਾਂਗੇ।
ਇਹ ਜਿਹੜੀ ਟੋਟਲ ਰਕਮ ਜਿਹੜੀ ਆ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਕਿੰਨੀ ਦਿੱਤੀ ਜਾ ਰਹੀ ਹੈ ਜੀ?
ਇਹ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਟੋਟਲ ਬਣਦਾ। ਪਹਿਲੀ ਤੀਹ ਹਜ਼ਾਰ ਦੀ ਆ, ਦੂਜੀ ਬਹੱਤਰ ਹਜ਼ਾਰ ਦੀ ਆ, ਤੀਜੀ ਅਠਾਰਾਂ ਹਜ਼ਾਰ ਦੀ ਆ।
ਠੀਕ ਹੈ ਜੀ।
ਤੇ ਇਹ ਸਾਰੀ ਰਕਮ।
ਤੇ ਹਲਕੇ ਦੇ ਵਿਕਾਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਪਿੰਡਾਂ ਦੀ ਕਈ ਸਮੱਸਿਆਵਾਂ, ਇੱਕ ਪੰਚਾਇਤੀ ਚੋਣਾਂ ਦੀ ਗੱਲ ਵੀ ਜਿਹੜੀ ਉੱਠ ਰਹੀ ਹੈ, ਪਿੰਡਾਂ ਦੇ ਵਿੱਚ ਲੇਟ ਹੋਈ ਜਾ ਰਿਹਾ, ਉਹ ਸਰਕਾਰ ਵੱਲੋਂ ਕੀ ਤਿਆਰੀ ਜਿਹੜੀ ਕੀਤੀ ਜਾ ਰਹੀ ਹੈ ਜੀ?
ਤਿਆਰੀ ਹੁਣ ਜਿਵੇਂ ਜਿਵੇਂ ਪੈਸੇ ਆਉਂਦੇ, ਜਿਸ ਤਰ੍ਹਾਂ ਪਿਛਲੇ ਸਾਡੇ ਤੋਂ ਪੱਚੀ ਪੱਚੀ ਕਰੋੜ ਦੇ ਹਰ ਹਲਕਿਆਂ ਚੋਂ ਮੰਗੇ ਸੀ ਡਿਟੇਲਾਂ, ਉਹ ਅਸੀਂ ਹਰ ਇੱਕ ਪਿੰਡ ਦੇ ਪਾ ਕੇ ਭੇਜਿਆ, ਉਹ ਵੀ ਕਾਫੀ ਜਲਦੀ ਆਏ ਨੇ ਆ। ਫਿਰ ਪੱਚੀ ਪੱਚੀ ਕਰੋੜ ਰੁਪਈਆ ਸਕੂਲਾਂ ਨੂੰ ਪਾਇਆ ਸਾਰਿਆਂ ਨੂੰ, ਹਰ ਇੱਕ ਕਿਸੇ ਨੂੰ ਡੇਢ ਕਰੋੜ, ਕਿਸੇ ਨੂੰ ਦੋ ਕਰੋੜ, ਕਿਸੇ ਨੂੰ ਕਰੋੜ, ਕਿਸੇ ਨੂੰ ਸੱਤਰ ਲੱਖ, ਕਿਸੇ ਨੂੰ ਤੀਹ ਲੱਖ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਉਹ ਪੈਸੇ ਸਾਰੇ ਉਹ ਪੈ ਚੁੱਕੇ ਆ। ਤੇ ਤਕਰੀਬਨ ਜਿਵੇਂ ਆਪਣੇ ਹੁਣ ਦੂਧਣ ਤਹਿਸੀਲ ਦਾ ਕੰਮ ਚੱਲਦਾ, ਪੰਜ ਕਰੋੜ ਰੁਪਈਆ ਪਹਿਲੋਂ ਸੀ ਤੇ ਤਿੰਨ ਕਰੋੜ ਰੁਪਈਏ ਦੇ ਜਿਹੜੇ ਬਕਾਈ ਲੋਕਾਂ ਦੇ ਸੀ ਵਿਆਹ ਚੀਜ਼ਾਂ ਵਿੱਚ ਉਹਦੇ ਐਡ ਹੋਣਗੇ ਆ।
ਅੱਛਾ ਜੀ।
ਤਿੰਨ ਕਰੋੜ ਰੁਪਈਆ ਹੋਰ ਪਾਸ ਕਰਾਤਾ, ਅੱਠ ਕਰੋੜ ਰੁਪਈਆ ਇਕੱਲੇ ਦੂਧਣ ਤਹਿਸੀਲ ਤਹਿਸੀਲ ਦੇ ਵਿੱਚ ਲੱਗ ਰਿਹਾ।
ਠੀਕ ਹੈ ਜੀ। ਕਦੋਂ ਤੱਕ ਤਿਆਰ ਹੋ ਜੂਗੀ?
ਤੇ ਇਹ ਤਕਰੀਬਨ ਮੇਰਾ ਖਿਆਲ ਉਹ ਬਿਲਡਿੰਗ ਤੇ ਤਿਆਰ ਹੋ ਗਈ ਆ, ਜਿਹੜੀ ਹੁਣ ਨਵੇਂ ਐਕਸਟੈਂਡ ਕੀਤੇ ਆ ਤਿੰਨ ਕਰੋੜ ਰੁਪਈਆ, ਉਹਦਾ ਕੋਈ ਦੋ ਚਾਰ ਮਹੀਨੇ ਛੇ ਲੱਗ ਜਾਣਗੇ।
ਹਾਂਜੀ। ਠੀਕ ਹੈ ਜੀ।
ਤੇ ਇਸ ਤਰ੍ਹਾਂ ਹੀ ਆਪਣੇ ਹਲਕੇ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਵੀ ਇੱਕ ਓਪਨ ਯੂਨੀਵਰਸਿਟੀ ਆਪਾਂ ਬਾਹਰ ਪਿੰਡ ਦੇ ਵਿੱਚ ਲੈਣ ਦੀ ਆ, ਬਹੁਤ ਜਲਦੀ ਆਪਾਂ ਸਰਦਾਰ ਭਗਵੰਤ ਸਿੰਘ ਮਾਨ ਤੋਂ ਟਾਈਮ ਲੈ ਕੇ ਆਪਾਂ ਉਹਦਾ ਨੀਂਹ ਪੱਥਰ ਰਖਾ ਕੇ ਕੰਮ ਸ਼ੁਰੂ ਕਰਾ ਦਾਂਗੇ।
ਬਾਅਦ। ਅੱਛਾ ਜੀ। ਠੀਕ ਹੈ ਜੀ।
ਤੇ ਤਕਰੀਬਨ ਪੰਤਾਲੀ ਦੇ ਨੇੜੇ ਸਾਰੇ ਹਲਕੇ ਦੇ ਵਿੱਚ ਮੈਂ ਨਵੇਂ ਸਟੇਡੀਅਮ ਪਲੱਸ ਜਿਹੜੇ ਪਾਰਕ ਉਹ ਸ਼ੁਰੂ ਕਰਨ ਲੱਗਾ।
ਅੱਛਾ ਜੀ।
ਉਹਨਾਂ ਦੇ ਪੈਸੇ ਅਸੀਂ ਵੰਡਦੇ ਆ। ਅੱਜ ਕੁਛ ਚੈੱਕ ਅੱਜ ਅਸੀਂ ਆਪਾਂ ਅੱਜ ਵੰਡ ਰਹੇ ਹਾਂ ਤੇ ਅੱਜ ਕੁਛ ਪੰਚਾਇਤਾਂ ਨੂੰ ਅਸੀਂ ਚੈੱਕ ਦੇਵਾਂਗੇ।
ਅੱਛਾ।
ਤੇ ਵਿਕਾਸ ਹੌਲੀ ਹੌਲੀ ਸ਼ੁਰੂ ਹੋਇਆ। ਸਾਡੇ ਤੇ ਜਿੱਦਣ ਦੇ ਅਸੀਂ ਐਮ ਐਲ ਏ ਬਣੇ ਉਦੋਂ ਦਾ ਸ਼ੁਰੂ ਕੀਤਾ। ਦੂਜੀਆਂ ਸਰਕਾਰਾਂ ਦੇ ਆਣ ਕੇ ਐਂਡ ਕੇ ਐਂਡ 'ਚ ਛੇਵੇਂ ਮਹੀਨੇ 'ਚ ਕੰਮ ਸ਼ੁਰੂ ਕਰ ਦਿੰਦੇ। ਸਾਡੇ ਤੇ ਕੰਮ ਜਿਵੇਂ ਪੁਲੀਆਂ ਨਵੀਆਂ ਬਣਾਈਆਂ, ਤਕਰੀਬਨ ਮੇਰਾ ਪੈਂਤੀ ਚਾਲੀ ਪੁਲੀਆਂ ਸਾਡੀਆਂ ਜਿਹੜੀਆਂ ਵੱਡੀਆਂ, ਜਿਵੇਂ ਤੀਹ ਫੁੱਟੀ, ਚਾਲੀ ਫੁੱਟੀ ਤੇ ਵੀਹ ਫੁੱਟੀ, ਇਹ ਪੁਲੀਆਂ ਪਾਸ ਹੋ ਕੇ ਸਾਰਾ ਕੰਮ ਚੱਲ ਰਿਹਾ, ਜਿਵੇਂ ਦੂਧਨ ਗੁੱਜਰਾਂ ਵਾਲਾ ਚੱਲ ਰਿਹਾ।
ਹਾਂਜੀ।
ਪਲੱਸ ਜਿਵੇਂ ਪਿੰਡਾਂ ਦੇ ਜ਼ਮੀਨ ਅਕਵਾਇਰ ਹੋ ਕੇ ਲੰਘ ਰਹੀਆਂ ਨਦੀਆਂ, ਸਾਰਾ ਉਹਨਾਂ ਦਾ ਵਹਾਣ ਸਿੱਧਾ ਕਰਨ ਵਾਸਤੇ ਉਹ ਪ੍ਰੋਸੈਸ 'ਚ ਆ। ਸਾਡੇ ਨਵੇਂ ਜਿਹੜੇ ਪੁਲ ਆ, ਜਿਵੇਂ ਘੱਗਰ ਦੇ ਉੱਤੇ ਲੱਗਣੇ ਆ ਪੰਜ ਪੁਲ, ਉਹ ਤਕਰੀਬਨ ਕੰਢੇ 'ਤੇ ਆ ਸਾਡੇ, ਬਹੁਤ ਜਲਦੀ ਉਹ ਵੀ ਪਾਸ ਹੋ ਕੇ ਆ ਜਾਣਗੇ।
ਅੱਛਾ ਜੀ।
ਐਮ ਐਲ ਏ ਸਾਹਿਬ, ਥੋੜ੍ਹੇ ਕੁ ਦਿਨ ਪਹਿਲਾਂ ਦੀ ਗੱਲ ਆ, ਡੰਡੋਵਾ ਤੇ ਇੱਕ ਮਰਦੈੜੀ ਪਿੰਡ ਦੇ ਵਿੱਚ ਸਰਕਾਰ ਵੱਲੋਂ ਨੋਟਿਸ ਜਾਰੀ ਕੀਤੇ ਗਏ ਸੀ ਕਿਸਾਨਾਂ ਨੂੰ, ਪਰ ਕਿਸਾਨਾਂ ਦਾ ਉੱਥੇ ਕਹਿਣਾ ਕਿ ਵੀ ਜਿਹੜੀ ਜ਼ਮੀਨ ਸਾਡੀ ਮਾਲਕੀ ਆ ਤੇ ਉਹਦਾ ਕਬਜ਼ਾ ਵਾਰੰਟ ਵੀ ਨਿਕਲਿਆ, ਕੀ ਕਾਰਨ ਆ ਸਰ ਇਹ?
ਉਹ ਨਾ ਕਈ ਜ਼ਮੀਨਾਂ ਗਲਤ ਢੰਗ ਨਾਲ ਜਿਵੇਂ ਲੈ ਦੇ ਕੇ ਸਰਕਾਰ ਦੀਆਂ ਜ਼ਮੀਨਾਂ ਲੋਕਾਂ ਦੇ ਨਾਂ 'ਤੇ ਹੋ ਗਈਆਂ ਸੀ।
ਹਾਂਜੀ ਹਾਂਜੀ।
ਜੀ ਜੀ।
ਉਹ ਜੋ ਪੁਣਛਾਣ 'ਚ ਜਿਹੜੇ ਉਹਨਾਂ ਦੇ ਖਿਲਾਫ ਹੁੰਦੇ ਆ, ਉਹ ਪੰਚਾਇਤ ਫਿਰ ਆਪਦੀ ਜਿਹੜੀ ਸਰਕਾਰ ਉਹ ਆਪਦੀਆਂ ਜ਼ਮੀਨਾਂ ਲੈਂਦੀ ਆ ਅਤੇ ਉਹਨਾਂ ਨੂੰ ਨੋਟਿਸ ਦੇ ਤਾ। ਝੋਨਾ ਉਹਨਾਂ ਨੂੰ ਕਿਹਾ ਤੁਸੀਂ ਆਪਦਾ ਵੱਢ ਲਓ, ਉਹਨਾਂ ਨਾਲ ਸਾਡੀ ਸਹਿਮਤੀ ਹੋ ਗਈ। ਉਹ ਆਪਦਾ ਝੋਨਾ ਵੱਢਣ ਤੋਂ ਬਾਅਦ ਪੰਚਾਇਤ ਦੀ ਜ਼ਮੀਨ ਪੰਚਾਇਤ ਨੂੰ ਦੇ ਦੇਣਗੇ।
ਸੀਵਰੇਜ ਦਾ ਕੰਮ ਕਦੋਂ ਤੱਕ ਮੁਕੰਮਲ ਹੋਊ?
ਸੀਵਰੇਜ ਦਾ ਅੱਧਾ ਅੱਧ ਦੇ ਨੇੜੇ ਦੇਵੀਗੜ੍ਹ ਦਾ ਨਿਬੜ ਗਿਆ, ਅੱਧ ਰਹਿ ਗਿਆ, ਬਹੁਤ ਜਲਦੀ ਕੰਮ ਨਿਬੜ ਜੂਗਾ। ਹੁਣ ਅਸਲ ਨਾ ਪਹਿਲੋਂ ਕੰਮ ਕੁੰਮ ਚੱਲੇ ਨਹੀਂ ਸੀ। ਸੀਵਰੇਜ ਜਦੋਂ ਪੈਂਦੇ ਆ ਉਦੋਂ ਪੁੱਟ ਪਟਾਈ ਹੁੰਦੀ ਆ ਅਤੇ ਲੋਕਾਂ ਨੂੰ ਉਹ ਉਦੋਂ ਬੁਰੀ ਲੱਗਦੀ ਆ, ਪਰ ਇਹਦਾ ਸਾਰੀ ਉਮਰ ਦਾ ਜਿਹੜਾ ਸੁੱਖ ਆ, ਉਸ ਤੋਂ ਬਾਅਦ ਇਹ ਵਧੀਆ ਵਧੀਆ ਹੀ ਲੱਗੂਗਾ।
ਹਾਂਜੀ। ਠੀਕ।
ਅਤੇ ਅਸੀਂ ਜਿਹੜੇ ਡਿਵੈਲਪਮੈਂਟ ਦੇ ਕੰਮ, ਜਿਵੇਂ ਪਿੱਛੇ ਪੰਜ ਕਰੋੜ ਸੀ ਸਾਡਾ ਸਰਦਾਰ ਭਗਵੰਤ ਸਿੰਘ ਮਾਨ ਨੇ ਦੇਵੀਗੜ੍ਹ ਵਾਸਤੇ ਭੇਜਿਆ, ਉਸ ਤੋਂ ਬਾਅਦ ਪੰਜ ਕਰੋੜ ਰੁਪਇਆ ਸਾਡੇ ਕੋਲ ਵੈਸੇ ਇਕੱਠਾ ਹੋਇਆ ਸੀ।
ਹਾਂਜੀ।
ਹੁਣ ਹੋਰ ਪੈਸੇ ਸਾਡੇ ਕੋਲ ਪਏ ਆ ਦੇਵੀਗੜ੍ਹ ਦੇ ਵਿੱਚ।
ਠੀਕ ਹੈ ਜੀ।
ਅਤੇ ਅੱਜ ਤਰ੍ਹਾਂ ਤੇਰ੍ਹਾਂ ਸਾਢੇ ਤੇਰ੍ਹਾਂ ਕਰੋੜ ਰੁਪਇਆ ਸੀਵਰੇਜ ਦਾ ਉਹਦਾ ਕੰਮ ਚੱਲ ਰਿਹਾ ਪ੍ਰੋਸੈਸ। ਜਿਵੇਂ ਜਿਵੇਂ ਪੈਸੇ ਆਈ ਜਾਂਦੇ ਆ, ਮੈਂ ਤੁਹਾਨੂੰ ਇੱਕੋ ਗੱਲ ਕਹੀ ਸੀ ਵੀ ਜਦੋਂ ਦੁਬਾਰਾ ਸਤਾਈ 'ਚ ਇਲੈਕਸ਼ਨ ਹੋਊਗੀ ਉਦੋਂ ਚੇਂਜ ਲੱਗੂਗਾ ਲੋਕਾਂ ਨੂੰ ਅਤੇ ਵੋਟਾਂ ਪਾਉਣ, ਨਹੀਂ ਤਾਂ ਨਾ ਪਾਉਣ।
ਐਮ ਐਲ ਸਾਹਿਬ, ਇੱਕ ਆਖਰੀ ਸਵਾਲ, ਇੱਕ ਪੰਚਾਇਤਾਂ ਨੂੰ ਫੰਡ ਦੇਣ ਸੰਬੰਧੀ ਪਿੰਡਾਂ 'ਚ ਗ੍ਰਾਂਟਾਂ ਕਦੋਂ ਇਸ਼ੂ ਹੋਣਗੀਆਂ? ਤੇ ਇੱਕ ਆਪਣੇ ਏਰੀਏ ਦੇ ਵਿੱਚ ਸੜਕ ਜਿਹੜੀ ਹੈ ਤੁਹਾਡੇ ਤੁਸੀਂ ਤੁਹਾਡੇ ਆਪਣੇ ਖੁਦ ਘਰ ਨੂੰ ਜਾਂਦੀ ਹੈ ਭੁੰਨਰੇੜੀ ਤੋਂ ਆਪਣੇ ਕਢਾਮ ਤੱਕ, ਬਹੁਤ ਵੱਡਾ ਸਮੱਸਿਆ ਜੀ, ਉਹਦੇ ਬਾਰੇ ਕੀ?
ਉਹਦੇ ਉਹਦਾ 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 ਦਸ ਲੱਖ ਰੁਪਈਆ ਪਾਸ ਹੋ ਗਿਆ ਜਿਹੜੇ ਉਹਦੇ ਪੈਚ ਵਰਕ ਦਾ।
ਪੈਚ ਵਰਕ, ਪੈਚ ਵਰਕ ਜੀ।
ਅਜੇ ਉਹਦੀ ਨਾ ਮਰਿਆਦ ਰਹਿੰਦੀ ਸੀ, ਹੁਣ ਪਾਣੀ ਕਰਕੇ ਉਹ ਟੁੱਟ ਗਈ ਆ। ਹੁਣ ਜਿਹੜੀ ਮਰਿਆਦ ਰਹਿੰਦੀ ਹੁੰਦੀ ਉਹ ਥੋੜ੍ਹਾ ਉਹਦੀ ਉਮਰ ਦੇ ਹਿਸਾਬ ਨਾਲ ਹੀ ਸੜਕ ਬਣ।
ਸਰ, ਜਿੱਦਾਂ ਹੁਣ ਤੁਸੀਂ ਜਾਣਦੇ ਹੋ ਕਿ ਝੋਨੇ ਦਾ ਸੀਜ਼ਨ ਜਿਹੜਾ ਸ਼ੁਰੂ ਹੋਣ ਵਾਲਾ, ਅਗਲੇ ਕਿਸਾਨਾਂ ਨੂੰ
ਬਹੁਤ ਜਲਦੀ ਹੋ ਜਾਣਾ ਨਾ। ਪਹਿਲੋਂ ਅਜੇ ਆ ਚੱਲੇ ਨਹੀਂ ਗਏ, ਜਿੱਥੋਂ ਲੋਕਾਂ ਨੇ ਲੁੱਕ ਪਲਾਟ ਨਹੀਂ ਚੱਲੇ।
ਜੀ।
ਹੁਣ ਲੁੱਕ ਪਲਾਟ ਚੱਲਣਗੇ ਤੇ ਆਪ ਬਰਸਾਤਾਂ ਕਰਕੇ ਲੇਟ ਹੋ ਗਿਆ ਸੀ, ਉਹ ਵੀ ਪਾ ਦੇਣਗੇ। ਉਸ ਤੋਂ ਬਾਅਦ ਆਹ ਜਿਹੜੀ ਸੜਕ ਆ, ਇਹਦੀ ਤਕਰੀਬਨ ਸਾਡੇ ਵੱਲੋਂ ਕੋਈ ਕਮੀ ਨਹੀਂ ਪੰਜਾਬ ਸਰਕਾਰ ਵੱਲੋਂ।
Main road.
ਇਹਦੀ ਮੇਨ ਰੋਡ ਦੀ ਜਿਹੜੀ ਘਾਟ ਹੈ, ਉਹ ਸੈਂਟਰ ਸਰਕਾਰ ਦੀ ਸਾਈਡਾਂ ਦੀ ਦਰਖਤ ਕੱਟਣ ਦੀ ਮਨਜ਼ੂਰੀ ਨਹੀਂ ਦੇ ਰਿਹਾ। ਅੱਜ ਵੀ ਅਸੀਂ ਉੱਥੇ ਫਾਈਲ ਭੇਜੀ, ਮੈਂ ਬੰਦਾ ਨਾਲ ਭੇਜਿਆ ਆ, ਉਹ ਉਹਦੇ ਪਿੱਛੇ ਲੱਗਾ ਹੈ। ਬਹੁਤ ਜਲਦੀ ਮੇਰੀ ਕੋਸ਼ਿਸ਼ ਹੈ ਵੀ ਇਸੇ ਮਹੀਨੇ ਦੇ ਐਂਡ ਤੋਂ ਪਹਿਲੋਂ ਪਹਿਲੋਂ ਮੈਂ ਇਸ ਦਾ ਕੰਮ ਸ਼ੁਰੂ ਕਰਵਾ ਦੇਵਾਂ।
ਸਰ, ਇੱਕ ਸੇਲਰ ਐਸੋਸੀਏਸ਼ਨ ਤੇ ਆੜ੍ਹਤੀਆਂ ਸਮੱਸਿਆ ਜਿਹੜੀ ਕਿਸਾਨਾਂ ਨੂੰ ਆਉਣ ਵਾਲੇ ਕੁਝ ਦਿਨਾਂ ਦੇ ਅੰਦਰ ਕੰਮ ਸ਼ੁਰੂ ਹੋਣ ਵਾਲਾ, ਸੇਲਰ ਐਸੋਸੀਏਸ਼ਨ ਜਿਹੜੀ ਆ ਉਹ ਵਾਰ-ਵਾਰ ਇੱਕ ਮੰਗ ਕਰ ਰਹੀ ਆ ਵੀ ਸਰਕਾਰ ਨੇ ਜਿਹੜਾ ਹੁਣ ਤੱਕ ਜਿਹੜੇ ਗੋਦਾਮ ਖਾਲੀ ਨਹੀਂ ਹੋਏ, ਕੱਲ੍ਹ ਉਸ ਸੰਬੰਧੀ ਸਰਕਾਰ ਕੀ ਉਹ ਕਰ ਰਹੀ ਹੈ ਪ੍ਰਪੋਜ਼ਲ?
ਅਸਲ ਨਾਲ ਸੈਂਟਰ ਤੋਂ ਅਸੀਂ ਸਪੈਸ਼ਲਾਂ ਮੰਗਦੇ ਹਾਂ।
ਜੀ।
ਉਹ ਹਰ ਇੱਕ ਕੰਮ ਜਿਹੜਾ ਵੀ ਜਿਵੇਂ ਲਟਕਾਉਣਾ ਉਹਨਾਂ ਦੀ ਆਦਤ ਬਣ ਚੁੱਕੀ ਹੈ। ਜਿਵੇਂ ਹੁਣ ਕੇਜਰੀਵਾਲ ਸਾਹਿਬ ਨੂੰ ਪਹਿਲੋਂ ਜ਼ਮਾਨਤ ਨਹੀਂ ਦਿੰਦੇ, ਜੇ ਜ਼ਮਾਨਤ ਦਿੱਤੀ ਦਿੱਤੀ ਤਾਂ ਸ਼ਰਤਾਂ ਰੱਖ ਕੇ ਉਹਨਾਂ ਤੋਂ ਸੀਐਮਸ਼ਿਪ ਛਡਾਈ ਗਈ ਧੱਕੇ ਨਾਲ। ਉਸ ਤੋਂ ਬਾਅਦ ਕੰਮਾਂ 'ਤੇ ਪਾਬੰਦੀ ਲਾਤੀ ਵੀ ਇਹ ਕੰਮ ਨਹੀਂ ਕਰ ਸਕਦੇ। ਇਹ ਬੌਖਲਾਹਟ ਆ, ਇਹ ਜਿਹੜੀ ਬੌਖਲਾਹਟ ਹੈ ਇਹ ਸਾਬਤ ਕਰਤੀ ਆ ਵੀ ਜੇ ਅਰਵਿੰਦ ਕੇਜਰੀਵਾਲ ਜਾਂ ਕੋਈ ਸ਼ਖਸ ਜਿਹੜਾ ਮੋਦੀ ਦੀ ਟੱਕਰ ਦਾ ਲੀਡਰ ਆ, ਵੀ ਉਧਰੋਂ ਉਧਰੋਂ ਇਹ ਟੱਕਰ ਦੇ ਸਕਦਾ, ਉਹ ਇਹਨੂੰ ਡੈੱਡ ਕਰਨ ਦੀ ਕੋਸ਼ਿਸ਼ ਕਰਦਾ, ਪਰ ਜਿਹਨੂੰ ਮਹਾਰਾਜ ਡੈੱਡ ਕਰਦਾ ਉਹ ਹੋ ਸਕਦਾ।
ਠੀਕ ਹੈ।
ਜੇ ਬੰਦੇ ਦੇ ਮਾਰਿਆ ਨਾ ਕੋਈ ਮਰਦਾ ਤੇ ਨਾ ਕੋਈ ਡੈੱਡ ਹੁੰਦਾ। ਜੇ ਪਬਲਿਕ ਉਹਨਾਂ ਦੇ ਨਾਲ ਹੋਈ ਤੇ ਅਰਵਿੰਦ ਕੇਜਰੀਵਾਲ ਤੁਹਾਨੂੰ ਇਸੇ ਹੀ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਦਿਖਾਵਾਂਗੇ ਬਹੁਤ ਜਲਦ, ਮਹਾਰਾਜ ਕਿਰਪਾ ਕਰੂਗਾ।
ਠੀਕ ਹੈ ਜੀ, thank you.
ਠੀਕ ਹੈ, ਧੰਨਵਾਦ।
ਹਾਂਜੀ, ਹੁਣ ਆ ਜਾਓ ਜੀ।